Sarbjit sangrurvi ਦੀ ਰਚਨਾ। ਸਾਡੀ ਹੁੰਦੀ ਕੁੱਲੀ ਨਾ, ਉਸਦੇ ਚੁਬਾਰੇ ਨਾ ਹੁੰਦੇ। ਸਾਡੀ ਹੁੰਦੀ ਕੁੱਲੀ ਨਾ, ਉਸਦੇ ਚੁਬਾਰੇ ਨਾ ਹੁੰਦੇ। ਮਹਿਲ ਹੁੰਦੇ ਸਾਡੇ ਨਾ, ਉਸਦੇ ਟਾਰੇ ਨਾ ਹੁੰਦੇ। ਮਨ ਮੇਰੇ ਨੂੰ ਬੜਾ ਸਕੂਨ ਸੀ ਮਿਲਣਾ ਸੰਗਰੂਰ ਵੀ। ਬੋਲ ਨੈਣ ਜੋਤੀ ਦੇ ਜੇ ਕਦੇ ਖਾਰੇ ਨਾ ਹੁੰਦੇ। ਬੋਲ ਨੈਣ ਜੋਤੀ ਦੇ ਜੇ ਕਦੇ ਖਾਰੇ ਨਾ ਹੁੰਦੇ। ਚਾਹਿਆ ਸੀ ਅਸਾਂ ਵਸਣਾ ਸਦਾ ਸ਼ਹਿਰ ਸੰਗਰੂਰ ਜੀ। ਚਾਹਿਆ ਸੀ ਅਸਾਂ ਹੱਸਣਾ ਸਦਾ ਸ਼ਹਿਰ ਸੰਗਰੂਰ ਜੀ।